3 ਮੈਂ ਉਤਰ ਕਰ ਲਊਗਾ ਨਾ ਇੱਧਰ

يا ठीक तो आगे है मैं बाकी के बोल ना बताइए हम दूसरे जगह पर चलो थोड़ा कहीं और मिलिए ਇਹ ਇੱਕ ਤਾਂ ਹੈ ਜੀ ਕਕਰਾਲੇ ਪਿੰਡ ਤੋਂ ਨਾਗੇ ਪੱਛਲ ਪਿੰਡ ਦਾ ਪਿੰਡ ਫਾਰ ਫਾਟ ਕੇ ਉਹਦੇ ਨੇੜੇ ਤੇੜਿਆ ਉਹਦੇ ਲਾਗੇ ਸੀ ਕਿਲੋਮੀਟਰ ਹੈਗਾ ਜੀ 58 ਦਾ 11 ਕਿਲੋਮੀਟਰ ਹੈ ਉੱਥੋਂ ਮਿਲੀ ਆ ਦੂਜੀ ਦੂਜੀ ਹੈਗੀ ਹੈ ਜੀ ਪੈਸੇਂਜਰ ਟ੍ਰੇਨ ਜਾਂਦੇ ਜਿਹੜੀ ਪਟਿਆਲੇ ਤੋਂ ਆਪਣਾ ਹੰਬਾਲੇ ਤੋਂ ਉਹ ਮਿਲੀ ਆ ਜੀ 54 ਦੇ 29 ਤੋਂ ਇਹ ਕੰਡੀਸ਼ਨ ਕਿਸ ਤਰ੍ਹਾਂ ਦੀ ਲੱਗ ਰਹੀ ਆ ਕ੍ਰਿਸ਼ਨ ਜਿਹੜਾ ਹੈਗਾ ਜੀ ਬਾਅਦ ਚ ਜਿਹੜਾ ਕਰਾਲੇ ਦੇ ਉਰਲੇ ਪਾਸੋਂ ਮਿਲੀ ਆ ਉਹ ਤਾਂ ਕਾਫੀ ਮਾੜੇ ਮਾਲ ਦੇ ਵਿੱਚ ਉਹ ਵਿੱਚ ਫਸ ਕੇ ਟ੍ਰੇਨ ਦੇ ਕਾਫੀ ਬੁਰੀ ਤਰ੍ਹਾਂ ਕੁਚਲੀ ਗਈ ਹੈ ਜੀ ਉਹ ਕਿੰਨੀ ਕੁ ਉਮਰ ਲੱਗਦੀ ਹੈ ਉਹਦੀ ਉਮਰ ਹੋएगी ਜੀ ਇਹ ਤਾਂ 25 ਸਾਲ ਦੇ ਵਿੱਚ 25 ਸਾਲ ਦੀ ਨੌਜਵਾਨੀ ਹੈ ਹਾਂਜੀ ਹਾਂਜੀ ਦੂਸਰਾ ਵਿਅਕਤੀ ਵੀ ਉਹ ਲੱਗਦਾ ਜੀ 50 55 ਸਾਲ ਪਿਆਰ ਪਰ ਕਿੰਨਾ ਕੁ ਫਰਕ ਹੈ ਰੋਡ ਦਾ ਵੀ ਕਿੰਨਾ ਕੁ ਕਿਲੋਮੀਟਰ ਦਾ ਫਰਕ ਇਹਨਾਂ ਦਾ 4 ਤੋਂ 5 ਕਿਲੋਮੀਟਰ ਦਾ ਫਰਕ ਹੈ ਜਦੋਂ ਉਹ ਇਕੱਠੇ ਨਹੀਂ ਹੈਗੇ ਅਲੱਗ-ਅਲੱਗ ਨਹੀਂ ਅਲੱਗ-ਅਲੱਗ ਸੀਗੇ ਅਲੱਗ-ਅਲੱਗ ਟ੍ਰੇਲਰ ਜਿਹੜਾ ਜੀ ਇੱਕ ਵੀ ਤਾਂ ਚਿਹਰੇ ਦੀ ਪਛਾਣ ਹੁੰਦੀ ਆ ਜਿਹੜਾ 50-55 ਸਾਲ ਦਾ ਹੋਤਾ ਪਰ ਜੋ ਦੂਜੇ ਦੀ ਪਛਾਣ ਥੋੜੀ ਜਿਹੀ ਹੋ ਰਹੀ ਉਹਦਾ ਸ਼ਕਲ ਬਹੁਤ ਬੁਰੀ ਤਰ੍ਹਾਂ ਉਹਦੀ ਕੁਚਲੀ ਹੋਈ ਆ ਕੀ ਪੰਜਾਬੀ ਨੇ ਜਾਂ ਪ੍ਰਵਾਸੀ ਨੇ ਲੱਗਦਾ ਤਾਂ ਪੰਜਾਬੀ ਨੇ ਜੀ ਅੱਛਾ ਜੀ ਹਾਂ ਜੀ ਹੁਲੀਆ ਕਿਸ ਤਰ੍ਹਾਂ ਦਾ ਆ ਜਿਨੇ ਹੁਲੀਆ ਕੇਸ ਤਾਂ ਉਹਦੇ ਕੱਟੇ ਹੋਏ ਆ ਜੀ ਤੇ ਥੋੜੀ ਜਿਹੀ ਹਲਕੀ ਦਾੜੀ ਆ ਪਰ ਉਹਦਾ ਸਰੀਰ ਹੈ ਕਾਫੀ ਜੁੱਸੇ ਵਾਲਾ ਸਰੀਰ ਹੈ। ਇਹਦਾ ਦੂਸਰਾ ਮੁੰਡਾ ਹੈ ਉਹ। ਮੁੰਡੇ ਦਾ ਹੀ ਮੈਂ ਕਹ ਰਿਆਂ ਜੀ। ਕਿੰਨੇ ਕ ਟੁਕੜੇ ਹੋਏ ਕੋਲੇ ਸਰੀਰ ਦੇ। ਮੁੰਡੇ ਦਾ ਲੱਤੋ ਕੱਟੀ ਹੋਈ ਹੈ ਜੇ ਲੱਗ। ਅੱਛਾ। ਹਾਂਜੀ ਹਾਂ। ਹੁਣ ਫਰਦਰ ਕੀ ਕਾਰਵਾਈ ਕਰਦੇ ਜੀ? ਬਸ ਹੁਣ 72 ਘੰਟੇ ਰੱਖਿਆ ਜੀ ਮੋਰਚਰੀ ਚ। ਅਗਲੀ ਕਾਰਵਾਈ ਲਈ ਦੇਖਦੇ ਆਂ ਫਿਰ ਜਦੋਂ ਵੀ ਕੋਈ ਪਛਾਣ ਹੁੰਦੀ ਹੈ ਕੋਈ ਆਉਂਦਾ ਤਾਂ ਫਿਰ ਅਗਲੀ ਕਾਰਵਾਈ। ਮੇਰੀਆਂ ਮਾਤਮ ਰਾਹੀਂ ਦਿੱਤੇ ਵੀ ਹੋ ਸਕਿਆ। ਟਿੰਡਾਰਾ ਨਹੀਂ ਠਾਣਾ ਦੇ ਵਿੱਚ ਹੋਰ ਸਾਰੇ ਚਾਰੋਂ ਕੋਗਾ ਹੈ। ਫਿਰ ਜਾਨ ਦਾ ਜਿਹੜੇ ਜਿਹੜੇ ਪਿੰਡ ਕੋਲੋਂ ਮਿਲਿਆ ਨੇ ਜੀ ਇਹ ਜਿਹੜੇ ਫੇਲ ਲੰਗਦੀ ਇਹ ਇੱਕ ਕਰਾਲੇ ਪਿੰਡ ਦੇ ਇੱਕ ਨਾਬਾ ਸਾਈਡ ਤੋਂ ਮਿਲਿਆ ਕਰਾਲੇ ਤੋਂ ਸਿੱਟਾਂ ਵਾਲੇ ਸਾਈਡ ਤੋਂ ਪਛਾਣ ਵਾਸਤੇ ਅਸੀਂ ਜਿਵੇਂ ਤੁਹਾਡੇ ਨੂੰ ਰਾਹੀਂ ਹੋਰ ਕਰ ਰਹੇ ਆ ਪਰ ਜੋ ਅਪੀਲ ਕਰਦੇ ਆ ਇਲਾਕਾ ਵਾਸੀ ਨੂੰ ਜਿਹੜਾ ਵੀ ਸੁਣਦਾ ਕਰਦਾ ਜੀ ਆਰ ਪੀ ਚੌਕੀ ਨਾਬਾ ਆ ਕੇ ਸਾਨੂੰ ਦੱਸੇ ਜਿਹਨੂੰ ਪਤਾ ਲੱਗਦਾ ਇਹਦੇ ਕੱਪੜੇ ਪਹਿਨੇ ਹੋਏ ਸੀਗੇ ਬ੍ਰਾਂਡ ਚਿੱਟੀ ਸੀਗੀ ਟੀ-ਸ਼ਰਟ ਤੇ ਨੀਲੀ ਆ ਤੇ ਕਾਲੀ ਲੋਰ ਸੀ ਅੰਦਰ ਵੀਰ ਵੀ ਨੀਲੀ ਸੀ ਪਹਿਨੀ ਹੋਈ ਤੇ ਪਹਿਰਾ ਚੱਪੜਾ ਪਾਇਆ ਹੋਈ ਸੀ ਕੈਂਤੀ ਚੱਪੜਾ ਨੌਜਵਾਨ ਸੀਗਾ ਬੋਦੇ ਦੇ ਰੱਖੇ ਹੋ ਸੀ ਜਲ ਜੂ ਲੱਗੀ ਸੀ ਪਰ ਬਾਬਾ ਤਗੜਾ ਸਰੀਰ ਦਾ ਮੁੰਡਾ ਕੋਈ ਜੀਬ ਚ ਕੁਝ ਮਿਲਿਆ ਜੀ ਨਹੀਂ ਮਿਲਿਆ ਕੁਝ ਨਹੀਂ ਅਜੇ ਉਹਨਾਂ ਦੇ ਨਹੀਂ ਮਿਲਿਆ ਨਹੀਂ ਜੀ ਕੋਈ ਮੋਬਾਈਲ ਜਾਂ ਕੋਈ ਦਸਤਾ ਕੁਝ ਨਹੀਂ ਮਿਲਿਆ ਜੀ ਜਿਹੜਾ ਤੁਸੀਂ ਕਹਿ ਰਹੇ ਹੋ ਪਛਾਣ ਨਹੀਂ ਹੋ ਰਹੀ ਉਹ ਪਿੰਡ ਦੇ ਨਜ਼ਦੀਕ ਕਿਹੜਾ ਵੀ ਪਿੰਡ ਵਾਸੀ ਵੀ ਮਹਿਿੰਦ ਕਰਨੀ ਪਊੜਾ ਇਹ ਆਪਣੇ ਦਲੱਦੀ ਦਾ ਬੋੜਾ ਪਿੰਡ ਦਾ ਨਾਬੇ ਤੋਂ ਰੁਕਲ ਵੀ ਹੋ ਸਕਦਾ ਜੀ ਇੱਕ ਕਰਾਲੇ ਦਾ ਵੀ ਹੋ ਸਕਦਾ ਇਹ ਤਿੰਨ ਚਾਰ ਪਿੰਡ ਜਿਆਦਾ ਨੇੜੇ ਪੈਂਦੇ ਸੱਜੂਪਟ ਪੈਂਦਾ ਜੀ ਬੋੜਾ ਤੇ ਜਿਹੜੇ ਹਾਲਤ ਵਾਲੇ ਦੇ ਕਿਸੇ ਪਿੰਡ ਦਾ ਹੁੰਦਾ ਤਾਂ ਕਮੇਡੀ ਗੱਲ ਆ ਵੀ ਉਹ ਆਉਂਦਾ ਭਾਈ ਕਈ ਵਾਰੀ ਸ਼ਾਮ ਤੱਕ ਉਹ ਵੇਟ ਕਰਦਾ ਵੀ ਬੱਚਾ ਗਿਆ ਆ ਜਾਏਗਾ ਸ਼ਾਮ ਨੂੰ ਜੇ ਨਹੀਂ ਆਏਗਾ ਤਾਂ ਫਿਰ ਉਸ ਤੋਂ ਬਾਅਦ ਤਾਂ ਫਿਰ ਉਹ ਵੇਗੀ ਬਾਕੀ ਥਾਣੇ ਤਲਾ ਦਿੱਤੀ ਹੈ ਜੀ ਥਾਣੇ ਵਾਲੇ ਵੀ ਜਿਹਨਾਂ ਕੋਲ ਕੋਈ ਮਿਸ ਆਉਂਦੀ ਆ ਗਉਂ ਵੀ ਚੌਂਕੀ ਜੀਐਪੀ ਛਿੱਟਾ ਵਾਲੇ ਚੌਂਕੀ ਪਤਲਾ ਦੇਤੀ ਹੈ